ਹਾਂਜੀ, ਸਤਿ ਸ਼੍ਰੀ ਅਕਾਲ ਜੀ। Pendu Kam Kaj channel ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਦਾ ਤੰਦਰੁਸਤ ਰਹੋ, ਖੁਸ਼ ਰਹੋ, ਹੱਸਦੇ ਵਸਦੇ ਰਹੋ। ਅੱਜ ਜੀ ਬੱਚੇ ਨੂੰ ਛੁੱਟੀ ਸੀਗੀ ਸ਼ਨੀਵਾਰ ਐਤਵਾਰ ਦੀ, ਤੇ ਹੋ ਗਏ ਲੇਟ, ਇਹਨਾਂ ਦੇ ਚੱਕਣ ਲੱਗਿਆ ਬਿਸਤਰੇ ਤੇ ਇੱਕ ਹਨੇਰੀ ਦਾ ਖਲਾਰਾ ਪਿਆ ਪਿਆ ਗਾ। ਅੱਜ ਤੁਹਾਨੂੰ ਸਫਾਈ ਵੀ ਦਿਖਾਵਾਂਗੇ, ਸਫਾਈ ਬਹੁਤ ਕਰਨ ਵਾਲੀ ਪਈ ਹੈਗੀ। ਅੱਜ ਕਾਫੀ ਸਫਾਈ ਕਰਨੀ ਹੈਗੀ। ਆਹ ਚਾਦਰਾਂ ਧੋਣੀਆਂ ਨੇਗੀਆਂ, ਆਹ ਚਾਦਰ ਧੋਵਾਂਗੇ ਅੱਜ। ਗਦੈਲੇ ਸਾਂਭ ਤੇ ਜੀ ਤੇ ਦਰੀਆਂ ਕੱਢ ਲਈਆਂ ਆਪਾਂ। ਹੁਣ ਦਰੀਆਂ ਦਾ ਮੌਸਮ ਆ ਗਿਆ। ਚਾਦਰਾਂ ਚੂਦਰਾਂ ਅੱਜ ਸਾਰਾ ਕੁਛ ਧੋਣਾ ਹੈਗਾ। ਚਾਦਰਾਂ ਨਾਲੇ ਗਦੈਲੇ ਤੇ ਦਰੀਆਂ ਕੱਢ ਲਈਆਂ। ਬਸ ਐਂ ਚੱਲਦਾ ਰਹਿੰਦਾ ਜੀ। ਇੱਕ ਚੀਜ਼ ਸਾਂਭਤੀ ਬੁੜੀਆਂ ਦਾ ਤਾਂ ਦੂਜੀ ਕੱਢ ਲਈ ਮੈਂ ਆਉਂਦੀ। ਫਿਰ ਜੀ ਦਰੀਆਂ ਤੋਂ ਥੋੜ੍ਹੇ ਟਾਈਮ ਬਾਅਦ ਦਰੀਆਂ ਧੋਣੀਆਂ ਪੈਣਗੀਆਂ, ਉਦੋਂ ਗਦੈਲੇ ਕੱਢਣੇ ਪੈਣਗੇ। ਹਾਊਸ ਵਾਈਫ ਨੂੰ ਤਾਂ ਸਾਰਾ ਦਿਨ ਆਹੀ ਕੰਮ ਨੇਗੇ। ਜਿਹਨੇ ਕਰਨਾ ਨਹੀਂ ਜੀ ਉਹਨੂੰ ਹੈ ਨਹੀਂ ਕਿ ਕੰਮ, ਤੇ ਜਿਹਨੇ ਕਰਨੇ ਐ ਉਹਦੇ ਮੁੱਕਦੇ ਨਹੀਂ ਗੇ। ਅੱਜ ਹਨੇਰੀ ਦੌੜ ਲਵਾਊਗੀ ਜੀ ਸਾਰਾ ਦਿਨ, ਜਿਹੜੀ ਕੱਲ੍ਹ ਹਨੇਰੀ ਚੱਲੀ ਸੀਗੀ। ਤੇ ਸਾਡੇ ਤਾਂ ਮੀਂਹ ਵੀ ਪੈ ਗਿਆ ਜੀ ਥੋੜ੍ਹਾ ਜਿਹਾ ਰਾਤ। ਤੁਸੀਂ ਵੀ ਦੱਸਿਓ ਤੁਹਾਡੇ ਮੀਂਹ ਪੈ ਗਿਆ? ਸਾਡੇ ਤਾਂ ਕਾਫੀ ਮੀਂਹ ਪੈ ਗਿਆ ਰਾਤ। ਕੰਮ ਤਾਂ ਜੀ ਜਦੋਂ ਲੱਗ ਗਏ ਕੰਮਾਂ ਦੀ ਤਾਂ ਕੋਈ ਗੱਲ ਨਹੀਂ, ਕੰਮ ਤਾਂ ਫਟਾਫਟ ਨਿਬੇੜ ਦਿਆਂਗੇ। ਪਰਮਾਤਮਾ ਤੰਦਰੁਸਤ ਰੱਖੇ ਬਸ, ਤੰਦਰੁਸਤੀ ਮੇਨ ਚੀਜ਼ ਹੁੰਦੀ ਹੈਗੀ। ਕੰਮ ਤਾਂ ਕੋਈ ਵੱਡੀ ਗੱਲ ਨਹੀਂ ਹੁੰਦੀ। ਕੰਮ ਕਰਨ ਵਾਲਿਆਂ ਨੂੰ ਤੰਦਰੁਸਤੀ ਦੇਵੇ ਪਰਮਾਤਮਾ। ਕੱਲ੍ਹ ਤੁਹਾਨੂੰ ਦੱਸਿਆ ਹੀ ਸੀ ਜੀ ਅਸੀਂ ਵੀ ਸਾਨੂੰ ਅਚਾਨਕ ਐਮਰਜੈਂਸੀ ਕਿਤੇ ਜਾਣਾ ਪੈ ਗਿਆ। ਸਾਡੇ ਪਿੰਡ ਜੀ ਮੇਰੇ ਚਾਚੀ ਜੀ ਸੀਗੇ, ਉਹਨਾਂ ਦੀ ਮੌਤ ਹੋ ਗਈ ਸੀ ਅਚਾਨਕ ਹਾਰਟ ਅਟੈਕ ਨਾਲ, ਫਿਰ ਸਾਨੂੰ ਉੱਥੇ ਜਾਣਾ ਪੈ ਗਿਆ। ਤੇ ਤਾਂ ਹੀ ਤਾਂ ਕਹਿੰਦੇ ਹੁੰਦੇ ਆ ਜੀ ਤੰਦਰੁਸਤੀ ਵਰਗੀ ਰੀਸ ਨਹੀਂ ਗੀ। ਕੰਮ ਤਾਂ ਬੰਦੇ ਦੇ ਕਰਮ ਹੁੰਦੇ ਆ ਜੀ, ਤੇ ਤੰਦਰੁਸਤੀ ਫੋਟੋ ਤੰਦਰੁਸਤੀ ਰਵੇ ਤਾਂ ਕੰਮ ਤਾਂ ਕੋਈ ਵੱਡੀ ਗੱਲ ਨਹੀਂ ਹੁੰਦੀ ਗੀ। ਕੰਮ ਤਾਂ ਬੰਦਾ ਕਰ ਹੀ ਲੈਂਦਾ ਗਾ।
ਛੋਟੀ ਜਿਹੀ ਉਮਰ ਸੀ ਜੀ ਉਹਨਾਂ ਦੀ ਤੇ ਕੁੜੀਆਂ ਵਿਚਾਰੀ, ਇੱਕ ਕੁੜੀ ਤਾਂ ਹੁਣੀ ਵਿਆਹੀ ਹੈਗੀ। ਤੇ ਬਹੁਤ ਦੁੱਖ ਦੀ ਗੱਲ ਹੈ, ਬਹੁਤ ਦੁੱਖ ਹੋਇਆ ਜਦੋਂ ਕੁੜੀਆਂ ਵਿਚਾਰੀਆਂ ਰੋਣ। ਤੇ ਕਿਉਂਕਿ ਇੱਕ ਧੀਆਂ ਨੂੰ ਤਾਂ ਹੁੰਦਾ ਹੀ ਹੈ ਜੀ ਮਾਵਾਂ ਦਾ, ਧੀਆਂ ਤਾਂ ਮਾਂ ਦੇ ਗੋਡੇ ਲੱਗਦੀਆਂ ਆ ਕੇ। ਜਿਹੜੀ ਗੱਲ ਮਾਂ ਨਾਲ ਕਰੀ ਜਾਂਦੀ ਹੈ ਧੀਆਂ ਦੀ, ਉਹ ਕਿਸੇ ਹੋਰ ਨਾਲ ਨਹੀਂ ਹੋ ਸਕਦੀ ਹੁੰਦੀ। ਤੇ ਬਹੁਤ ਮਨ ਦੁਖੀ ਹੋਇਆ ਦੇਖ ਕੇ ਸਾਰਾ ਕੁਛ। ਵਿਚਾਰੀਆਂ ਬੁਰਾਈਆਂ ਨਾ ਬਿਰਨ, ਇੰਨਾ ਰੋਣ। ਤੇ ਚਲੋ ਜੀ, ਅੱਗੇ ਕੰਮ ਦਿਖਾਉਣੇ ਆ ਤੁਹਾਨੂੰ ਹੋਰ। ਇਹਦੇ ਵਿੱਚ ਤੇਲ ਪਾਉਣਾ।
ਅੱਗ ਪਈ ਹੈਗੀ, ਹੋਰ ਧਰ ਦੇਂਗੀ।
2 ਮਿੰਟ ਦੇ।
ਮੋਟਰ ਬੰਦ ਕਰਕੇ ਖੜ ਜਾ 2 ਮਿੰਟ।
ਕਿਹੜੀ?
2 ਮਿੰਟ ਖੜ ਜਾ।
ਕਿਹੜੀ ਮੋਟਰ?
ਆਹਾ, ਕਿਤੇ ਘੁੰਮ ਜਾਣਾ ਕਰ ਦੇ, ਕਰ ਦੇ, ਕਰ ਦੇ, ਵਾਲਾ ਕਰ ਦੇ। ਇਹ ਜਨਾ ਹੋਰ ਪਾ ਦੇ। ਅੱਗ ਪਈ ਹੈਗੀ, ਹੋ ਜੂਗਾ। ਤੇ ਡੈਡੀ ਤਾਂ ਉੱਧਰ ਹੈਗੇ, ਬੈਂਕ 'ਚ ਹੈ।
ਇਸ ਲਿਆ ਕੇ ਮੈਂ ਹੋਰ ਪਾਉਣੀ ਖੜ ਜਾ। ਉਹ ਕੱਪੜਾ ਵੀ ਨਹੀਂ ਹਾਂ ਕੰਮ ਸਾਰੇ ਉੱਪਰ ਚੱਕਿਆ। ਉਹ ਅੰਦਰ ਡੈਡੀ ਉਹਦਾ ਕੜਛਾ ਜਿਹਾ ਕਿੱਥੇ ਰੱਖਿਆ ਸੀ? ਮੈਂ ਕਣਕ ਲਿਆਵਾਂ। ਤੇਲ ਪਾ ਦਈਏ, ਤੇਲ ਪਾ ਦੇ ਥੋੜਾ ਜਿਹਾ, ਉਹ 'ਚ ਵੀ ਪਾ ਦੇ, 100-100 ਗ੍ਰਾਮ ਪਾ ਤਾ ਮੈਂ। ਲੈ ਹੁਣ ਕਵਰ ਧੋਣੀ ਹੈਗੀ ਗਦੈਲਿਆਂ ਦੇ, ਬੈੱਡ ਸ਼ੀਟਾਂ ਸਾਰੇ ਇਕੱਠੇ ਕਰੇ ਪਏ। ਆ ਜਾ ਦਿਖਾ। ਲਓ ਜੀ, ਗਦੈਲਿਆਂ ਦੇ ਕਵਰ ਲਾ ਲਏ, ਇਹ ਧੋਣੇ ਹੈਗੇ। ਆ ਗੱਦੀਆਂ ਦੇ ਕਵਰ ਗੰਦੇ ਹੋਏ ਪਏ ਸੀਗੇ, ਬੈੱਡ ਸ਼ੀਟਾਂ, ਆਹ ਮੰਜਿਆਂ ਦੀਆਂ ਚਾਦਰਾਂ ਸਾਰੀਆਂ ਅੱਜ ਧੋ ਦਿਆਂਗੇ ਸਾਰਾ ਕੁਛ। ਇਹ ਗਦੈਲੇ ਧੋ ਕੇ ਸਾਂਭ ਦਿਆਂਗੇ ਤੇ ਬੈੱਡ ਸ਼ੀਟਾਂ ਤੇ ਚਾਦਰਾਂ ਤੇ ਫਿਰ ਦੂਜੇ ਪੂਰ ਚ ਪਾ ਲੂੰਗੀ। ਆ ਗਦੈਲਿਆਂ ਨੂੰ ਧੁੱਪ ਲਵਾ ਕੇ ਜੀ ਰੱਖ ਦੂੰਗੀ। ਚਲ ਬਸ ਹੋਰ ਰੱਖ ਚੱਲ ਹੁਣ ਉਹ ਕਹਾ ਬਸ ਬਸ ਬਸ, ਉਹਨੂੰ ਖਿੱਚ ਕੇ ਇਹਨੂੰ ਇੱਧਰ ਕੱਢ ਕੇ ਆਏ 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 ਖਿੱਚ ਆਏ। ਵੈਰੀ ਗੁੱਡ। ਹੋਰ ਖਿੱਚ ਲੈ, ਹੋਰ ਖਿੱਚ, ਇੱਧਰ ਇੱਧਰ ਖਿੱਚ ਪੁੱਤ, ਇੱਧਰ ਖਿੱਚਣਾ ਪਊ ਆਪਾਂ ਨੂੰ, ਇਹਨੂੰ ਖਿੱਚ। ਵੈਰੀ ਗੁੱਡ। ਹੁਣ ਇੱਧਰ ਨੂੰ ਆਏਗਾ ਜੀ, ਲੈ।
ਪਿੱਛੇ ਨੂੰ ਕਰੋ ਮਾੜਾ ਜਿਹਾ।
ਹਾਂ, ਹੋਰ ਕਰ ਦਈਏ ਭਾਈ ਪੈਨ ਥੱਲੇ ਦਨੇ।
ਸਾਈਡ ਹੋ ਜਾਓ, ਸਾਈਡ।
ਇੱਧਰ ਖੜ ਕੇ ਕਰ ਦੇ, ਇੱਧਰ ਨੂੰ ਕਰਗਾ ਪਹਿਲਾਂ, ਉਧਰ ਨੂੰ ਕਰ, ਫਿਰ ਤੇ ਲੈ ਤਾਪੀ ਆਉਣਾ। ਵੈਰੀ ਗੁੱਡ, ਵੈਰੀ ਗੁੱਡ। ਹੋਰ ਫੜ ਲੈ, ਹੋਰ ਕਰ। ਏ ਵੈਰੀ ਗੁੱਡ। ਹੁਣ ਉਹ ਲੈ ਜਾਈਏ। ਆ ਪੈਨ ਦੇਖੋ ਜੀ, ਪੈਨ ਪੈਨ। ਹਟ ਜਾ, ਖੁੱਲ ਜੂ। ਐ ਨਹੀਂ, ਇਹਨੂੰ ਰੋੜ ਕੇ ਲੈ ਕੇ ਜਾਣਾ ਰੋਜ਼।
ਚੱਕ ਲਓ, ਐਂ ਚੱਲੋ।
ਨਹੀਂ, ਚੱਕਿਆ ਨਹੀਂ ਤਾਂ ਐ ਹੁੰਦਾ। ਆਪਾਂ ਇਹਨੂੰ ਜ਼ੋਰ ਲਾਈ ਜਾਣਾ, ਆਪਣਾ ਕੋਈ ਤਰੀਕਾ ਹੈਗਾ। ਕਰ ਇਹ ਤਾਂ ਪਲੀਜ਼। ਚੱਲ ਚੱਲ।
ਪਲੀਜ਼ ਤੇ ਉਹ ਹੋ ਜੂ ਪੱਥਰਾ ਪੱਥਰ।
ਨਹੀਂ ਹੁੰਦਾ, ਨੀਵਾਂ ਵਾਲਾ ਹੈ, ਮੈਥੋਂ ਹੁੰਦਾ ਨਹੀਂ ਪਤਾ। ਥੋੜਾ ਜਿਹਾ। ਚਲੋ ਜੀ, ਚਲੋ ਜੀ, ਪਿੱਛੇ ਨੂੰ ਕਰੋ ਜੀ।
ਦੂਣ
ਪਰਦਾ ਕੱਢ ਦੇ ਇੱਧਰ ਨੂੰ, ਹੋਰ ਹੋ ਜਾਊਗਾ, ਹੋਰ ਕਰ ਦੇ ਥੋੜਾ ਜਿਹਾ। ਹਾਂ, ਬਸ। ਹੁਣ ਆ ਪੈਰਾਂ ਵਾਲਾ ਪਾਸਾ ਸੀ, ਨਹੀਂ ਇੱਧਰ ਆ ਜਾਊਗਾ ਆਹ, ਫਿਰ ਖੋਲਣਾ ਮੁਸ਼ਕਲ ਹੋ ਜਾ ਕਰੂਗਾ। ਹਾਂ, ਸਹੀ ਹੈ, ਸਹੀ ਹੈ, ਸਹੀ ਹੈ। ਆਈ ਰਹਿ। ਇਹਦਾ ਵੀ ਸਾਫ਼ ਕਰਨ ਵਾਲਾ ਪਿਆ ਪੈਨ। ਲੈ ਦੋਨੇ 1 2 3 ਐ 1 2 3 1 2 3 1 2 3। ਹੁਣ ਥੋੜਾ ਜਿਹਾ ਇੱਧਰ ਕੋਲੇ ਕਰ ਲਈਏ ਤਾਂ, ਹਾਂ ਇੱਧਰ ਨੂੰ ਕਰ ਲਈਏ। ਲੈ ਉਧਰ ਨੂੰ ਹਾਂ, ਉੱਤੇ ਉਹਦੇ ਨੂੰ ਵਿੱਚ ਵੜ ਗਿਆ।
ਉੱਤੇ ਨੂੰ। ਨਾ ਨਾ, ਹੁਣ ਤਾਂ ਬਸ ਹੋਈ ਤੇ ਲੱਗ ਜੂ ਆ।
ਲੱਗਣਾ ਨਹੀਂ, ਵਿੱਚ ਵੜ ਗਿਆ। ਲਾ ਚੰਗਾ ਇੱਧਰ ਦੇਖ ਕੇ।
ਆ ਪੈਨ ਇੱਕ
ਹਾਂ, ਇਹ ਵੀ ਉਧਰ ਛੱਡ ਦੇ। ਚਲੋ ਚਲੋ ਚਲੋ, 1 2 3।
ਛਿੱਟਣਾ ਕਿਉਂ
ਜਸਪ੍ਰੀਤ, ਉਹ ਤੂੰ ਖਰਾਬ ਕਰੀ ਜਾਣਾ ਹੈਗਾ। ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆਓ ਬੇਟਾ, ਇੱਧਰ ਆਓ।
ਲੱਗ ਗਿਆ ਉਧਰੋਂ।
ਏਸੀ ਦਾ ਕਰਕੇ ਕਰਿਆ ਫਿਰ ਉਧਰ ਏਸੀ। ਚਲੋ ਉਧਰੋਂ ਲਾਓ ਖੂੰਜਾ।
ਪਹਿਲਾਂ ਆ ਤਾਂ ਹੋ ਜੇ, ਉਧਰੋਂ ਕਿਵੇਂ
ਬੂੰਦੀ ਦੇਖੀ, ਬੂੰਦੀ ਇੱਥੇ ਕੀ ਕਰਦੀ ਹੈ? ਨਹੀਂ ਨਹੀਂ, ਇਹਨੂੰ ਨਾ ਕਰ, ਇਹਨੂੰ ਨਾ ਕਰ, ਪਤਾ ਨਹੀਂ ਲੱਗਦਾ ਮੈਨੂੰ। ਚਲੋ ਚਲੋ, ਉਹ ਮੈਨੂੰ ਵੀ ਆਉਣਾ ਪਊ, ਖੜ ਜਾ ਬਸ, ਰਹਿਣ ਦੇ। ਵਾਹ ਵਾਹ, ਇਧਰੋਂ ਨਹੀਂ ਪਿਆ, ਥੋੜਾ ਜਿਹਾ ਇਧਰੋਂ ਕਰ। ਚਲ ਬਸ, ਵੈਰੀ ਗੁੱਡ।
ਇਧਰੋਂ ਨਾਲ ਲੱਗ ਗਿਆ।
ਲਾਲਟੈਨ ਦੇ ਬੈਟਮੈਨ ਦਾ। ਹਾਂ ਹਾਂ, ਕੂੜਾ ਮਾਰ ਕੇ ਦਿਖਾਓ, ਪੈਨ ਨਿਕਲੇ। ਹਾਂਜੀ, ਅੱਜ ਦਾ ਵਲੌਗ ਸਾਡਾ ਇੱਥੋਂ ਤੱਕ ਹੀ ਹੈਗਾ। ਤੇ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸਹਿਯੋਗ ਨਾਲ ਹੀ ਸਾਡਾ ਹੌਸਲਾ ਵੱਧਦਾ ਤੇ ਹੋਰ ਵੀਡੀਓ ਬਣਾਉਣ ਨੂੰ ਦਿਲ ਕਰਦਾ ਹੈ। ਅੱਜ ਦਾ ਵਲੌਗ ਇੱਥੋਂ ਤੱਕ, ਮਿਲਦੇ ਹਾਂ ਅਗਲੀ ਵੀਡੀਓ 'ਚ। ਤਦ ਤੱਕ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਬਾਏ ਬਾਏ।